ਇਸ ਕਰਕੇ ਅਸੀਂ ਫੈਸਲਾ ਕੀਤਾ ਵੀ ਕੱਲ੍ਹ ਨੂੰ ਬਰਨਾਲੇ ਦੀਆਂ ਕਚਹਿਰੀ ਡੀਸੀ ਦੇ ਦਫ਼ਤਰ ਅੱਗੇ ਤੇ ਬਠਿੰਡੇ ਦੇ ਡੀਸੀ ਦਫ਼ਤਰ ਅੱਗੇ ਧਰਨੇ ਲਾਏ ਜਾਣਗੇ। ਦੋ ਜਗ੍ਹਾ ਪੰਚਾਇਤਾਂ ਹੋਣ ਨਾਲ ਕੋਈ ਇਹ ਲੱਗਦਾ ਹੋਵੇ ਵੀ ਇਹ ਲੋਕ ਪਾਟ ਗਏ ਜਾਂ ਜਥੇਬੰਦੀਆਂ ਪਾਟ ਗਈਆਂ, ਇਹ ਕਦੇ ਨਹੀਂ ਦੇਖੀ। ਦਿੱਲੀ ਪੰਜ ਪੰਚਾਇਤਾਂ ਸਟੇਜਾਂ ਚੱਲਦੀਆਂ ਸੀ, ਤਾਂ ਕੀ ਫਰਕ ਪੈਣ ਲੱਗਿਆ? ਦੋਨਾਂ ਦਾ ਨਿਸ਼ਾਨਾ ਜੇ ਸਟੇਟ ਹੁੰਦੀ ਹੈ ਤਾਂ ਨੁਕਸਾਨ ਨਹੀਂ, ਜੇ ਦੋਨੇ ਇੱਕ ਦੂਜੇ ਨਾਲ ਭਿੜ ਕੇ ਬਿਆਨਬਾਜ਼ੀ ਕਰਦੇ ਨੇ ਉਹ ਨੁਕਸਾਨ ਵਾਲੇ। ਵਰਸਸ ਜਥੇਬੰਦੀ ਵਰਸਸ ਜਥੇਬੰਦੀ ਨਾ ਹੋਵੇ, ਫੋਰਮ ਵਰਸਸ ਫੋਰਮ ਨਾ ਹੋਵੇ, ਸਟੇਜ ਵਰਸਸ ਸਟੇਜ ਨਾ ਹੋਵੇ, ਦੋਨਾਂ ਦਾ ਨਿਸ਼ਾਨਾ ਜੇ ਸਟੇਟ ਹੁੰਦੀ ਹੈ ਤਾਂ ਚਾਹੇ ਸਟੇਜਾਂ ਪੰਜ ਲੱਗ ਜਾਣ ਜੀ, ਕੀ ਨੁਕਸਾਨ ਹੈ?
ਪਰ ਉਹ ਜਿਹੜੇ ਦੂਜੇ ਗੈਰ ਰਾਜਨੀਤਿਕ ਮੋਰਚੇ ਵਾਲੇ ਕਹਿ ਰਹੇ ਸੀ, ਅਸੀਂ ਤੁਹਾਡੇ ਨਾਲ ਗੱਲਬਾਤ ਕੀਤੀ ਵੀ ਤੁਸੀਂ ਅੱਧੀ ਡੇਟ ਕਰ ਲਓ, ਵੀ 4 ਤਰੀਕ ਨੂੰ ਨਾ ਕਰੋ, ਸਾਡੀ ਹੋ ਜਾਏ, ਇਹ ਗੱਲਬਾਤ ਹੋਈ ਸੀ ਕੋਈ?
ਨਹੀਂ ਜੀ, ਇਹੋ ਜਿਹੀ ਗੱਲਬਾਤ ਸਾਡੇ ਨਾਲ ਹੋਈ ਨਹੀਂ। ਉਹਨਾਂ ਨੇ ਮਤਲਬ ਅਸੀਂ ਤਾਂ ਮੇਰੇ ਖਿਆਲ 27 ਤਰੀਕ ਨੂੰ ਦੁਪਹਿਰੇ ਤੈਅ ਕਰਤੀ, ਉਹਨਾਂ ਨੇ 3 ਵਜੇ ਲਾ
27 ਤਰੀਕ ਨੂੰ ਆਪਾਂ
ਉਹ ਤਾਂ ਇਹ ਵੀ ਕਹਿੰਦੇ ਸਰਕਾਰ ਨੇ ਲਵਾਇਆ ਧਰਨਾ ਉੱਥੇ।
ਫਿਰ ਇਹਨਾਂ ਨੂੰ ਪਤਾ ਹੋਣਾ ਜੀ, ਸਾਨੂੰ ਤਾਂ ਪਤਾ ਨਹੀਂ ਲੱਗਿਆ,
ਹਰਿਆਣਾ ਸਰਕਾਰ ਨੇ ਲੱਗਿਆ ਕਿ।
ਸਾਨੂੰ ਨਹੀਂ ਪਤਾ। ਪੁੱਛੋ ਮਾੜਾ ਜਿਹਾ ਹਰਿਆਣਾ ਸਰਕਾਰ ਨੂੰ ਵੀ ਤੁਸੀਂ ਲਵਾਇਆ ਇਹ।
ਜੇ
ਡੱਲੇਵਾਲ ਸਾਹਿਬ, ਲੋਕ ਇਸ ਚੀਜ਼ ਨੂੰ ਲੈ ਕੇ ਬੜਾ ਚਿੰਤਤ ਨੇ ਵੀ ਜਥੇਬੰਦੀ ਉਹ ਵੀ ਸੰਘਰਸ਼ ਕਰ ਰਹੀ ਆ ਤੇ ਦੂਜੀਆਂ ਜਥੇਬੰਦੀਆਂ ਨਾਲ ਨਹੀਂ ਰਹੀਆਂ, ਪਰ ਇਹ ਕਿਤੇ ਨਾ ਕਿਤੇ ਨੁਕਸਾਨ ਹੋ ਰਿਹਾ ਕਿਸਾਨੀ ਦਾ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਇਹ ਗੱਲ ਹੈਗੀ ਹੈ, ਅਸੀਂ ਦਿੱਲੀ ਇਕੱਠੇ ਗਏ, ਇਕੱਠੇ ਮੁੜ ਕੇ ਆਏ ਹਾਂ। ਪਹਿਲਾ ਸਾਡਾ ਸਵਾਲ ਹੈ ਵੀ 1 ਤੋਂ 3 ਕਿਵੇਂ ਬਣ ਗਏ, ਕਿਉਂਕਿ ਇਹ ਕੋਸ਼ਿਸ਼ ਉੱਥੇ ਸੀਗੀ ਫੁੱਟ ਪਾਉਣ ਦੀ। ਜਿਹਨੂੰ ਵਾਰ-ਵਾਰ ਕਹਿੰਦੇ ਆ ਵੀ ਉਹ ਭਾਈ ਕਾਹਲੇ ਸੀ ਆਉਣ ਨੂੰ, ਅਸੀਂ ਤਾਂ ਬੈਠਣ ਨੂੰ ਤਿਆਰ ਸੀ। ਇਹਦਾ ਮਤਲਬ ਕੀ ਹੈ ਵੀ ਇਹ ਤਾਂ ਉੱਥੇ ਫੁੱਟ ਪਾਉਣ ਨੂੰ ਤਿਆਰ ਸੀ। ਇੱਥੇ ਆ ਕੇ ਬਕਾਇਦਾ ਫੁੱਟ ਪਾ ਲਈ, ਅੱਡ ਵੱਖਰਾ ਬਣਾ ਲਿਆ। ਦੂਜੇ ਸਾਥੀਆਂ ਦੇ ਕੋਲੇ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ, ਜਿਹੜਾ ਉਹ ਮੋਰਚਾ ਬਣਿਆ, ਭਲਾ ਉਹਦੇ ਜਥੇਬੰਦੀਆਂ ਕਿੱਥੋਂ ਆਈਆਂ? ਜਿਹੜੀਆਂ ਐਸਕੇਐਮ ਦੇ ਵਿੱਚ ਸ਼ਾਮਲ ਸੀ ਉਹੀ ਜਥੇਬੰਦੀਆਂ ਆਈਆਂ, ਚਾਹੇ ਕੋਈ ਦੋ ਹੋ ਕੇ ਆ ਗਿਆ, ਚਾਹੇ ਕੋਈ ਇਕੱਲੀ ਵੀ ਆ ਗਈ ਉਹਨਾਂ 'ਚ। ਜੇ ਉਹਦੇ ਚੋਂ ਆ ਕੇ ਇੱਕ ਫੋਰਮ 'ਚੋਂ ਤਿੰਨ ਫੋਰਮ ਬਣ ਗਈ, ਠੀਕ ਹੈ, ਕਿਸੇ ਦਾ ਅਧਿਕਾਰ ਹੈ ਭਾਈ, ਕਿਹੜਾ ਅੱਡ ਨਹੀਂ ਹੁੰਦੀ। ਫਿਰ ਉਦੋਂ ਆਹ ਸਵਾਲ ਹੁੰਦਾ ਵੀ ਯਾਰ ਆਪਾਂ ਤਾਲਮੇਲ ਮਾ ਇਕੱਠਾ ਲੜ ਲਈਏ। ਅਸੀਂ ਇਸ ਵਾਸਤੇ ਸਾਰਾ ਜ਼ੋਰ ਲਾਇਆ ਸੀ, ਮੈਂਬਰੀ ਕਮੇਟੀ ਬਣੀ ਹੈ ਸੰਯੁਕਤ ਮੋਰਚੇ ਵੱਲੋਂ, ਚੰਡੀਗੜ੍ਹ ਮੀਟਿੰਗ ਹੋਈ ਹੈ, ਉਹ ਉਗਰਾਹਾਂ ਸਾਹਿਬ ਦਾ ਨਾਂ ਸੀਗਾ, ਪੰਜ ਪੰਜ ਬੰਦੇ ਸਾਥੀ ਹੋਰ ਸੀ, ਦੋ ਬਾਹਰਲੇ ਸੀਗੇ ਇਹਨਾਂ ਦੇ ਵਿੱਚ ਹੀ ਸੀਆਂ ਦੇ। ਅਸੀਂ ਉਹਨਾਂ ਨਾਲ ਲਗਾਤਾਰ ਸੰਪਰਕ ਕੀਤਾ, ਮੈਂ ਉਹਦੇ ਵਿੱਚ ਸ਼ਾਮਲ ਹੁੰਦਾ ਸੀਗਾ ਮੀਟਿੰਗਾਂ। ਉਹਨਾਂ ਮੀਟਿੰਗਾਂ ਦੇ ਜਿਹੜਾ ਜਵਾਬ ਦਿੱਤਾ ਸਾਡੇ ਵਾਸਤੇ ਬਹੁਤ ਹੈਰਾਨੀਜਨਕ ਹੈ। ਜੰਦੀ ਲਗਾਤਾਰ ਕੋਈ ਸੂਬੇ ਦਾ ਪ੍ਰਧਾਨ ਸੂਬੇ ਦੇ ਪ੍ਰਧਾਨ ਨੂੰ ਫੋਨ ਕਰਦਾ, ਉਹਦਾ ਫੋਨ ਹੀ ਨਾ ਅਟੈਂਡ ਕਰੇ। ਜਾਂਦੀ ਇੱਕ ਵੀ ਫੋਨ ਡੱਲੇਵਾਲ ਸਾਹਿਬ ਨੇ ਚੱਕਿਆ ਨਹੀਂ ਹੈਗਾ। ਤੇ ਜਿਹੜੀ ਚਿੱਠੀ ਦਾ ਸਾਡੀ ਦਾ ਜਵਾਬ ਦਿੱਤਾ ਹੈ, ਅਸੀਂ ਤਾਂ ਅਫਸੋਸ ਹੀ ਕਰ ਸਕਦੇ ਹਾਂ। ਉਹਦੇ ਸ਼ਬਦ ਇਹ ਆ ਉਹ ਚਿੱਠੀ ਦੇ ਵੀ ਐਸ ਚੱਲਦੇ ਅੰਦੋਲਨ 'ਚ ਕੋਈ ਇਸ ਕਿਸਮ ਦੀ ਚਿੱਠੀ ਪਾਉਣੀ ਇਹਨੂੰ ਉਚਿਤ ਨਹੀਂ ਮੰਨਿਆ ਜਾ ਸਕਦਾ। ਇਹ ਤਾਂ ਸਰਕਾਰ ਦੇ ਪੱਖ 'ਚ ਭੁਗਤਦੀ ਹੈ, ਦੁਸ਼ਮਣਾਂ ਦੇ ਪੱਖ 'ਚ ਭੁਗਤਦੀ ਹੈ। ਇਹਦੇ ਬਾਵਜੂਦ ਜੇ ਤੁਸੀਂ ਸੰਯੁਕਤ ਮੋਰਚੇ ਦੇ ਸਿਧਾਂਤ ਨੂੰ ਮੰਨ ਕੇ, ਗੈਰ ਰਾਜਨੀਤਿਕ ਦੇ ਸਿਧਾਂਤ ਨੂੰ ਮੰਨ ਕੇ ਵਿੱਚ ਆਉਣਾ ਚਾਹੁੰਦੇ ਆ, ਜ਼ਰੂਰ ਅਸੀਂ ਏਕਤਾ ਵਾਸਤੇ ਹੱਥ ਵਧਾਉਣਾ। ਫਿਰ ਏਕਤਾ ਕਾਹਦੀ ਹੈ ਜਦੋਂ ਸਿਧਾਂਤਾਂ ਨੂੰ ਮੰਨ ਲਿਆ, ਫਿਰ ਤਾਂ ਸ਼ਾਮਲ ਹੀ ਹੋ ਗਏ ਨਾ। ਏਕਤਾ ਤਾਂ ਕਿਸੇ ਕੋਈ ਘੱਟੋ ਘੱਟ ਪ੍ਰੋਗਰਾਮ ਦੇ ਹੁੰਦੇ ਵੀ ਕੁਛ ਸੋਚਦਾ, ਕੁਛ ਸੋਚਦਾ।
ਹੁਣ ਉਸ ਤੋਂ ਬਾਅਦ ਜਿਹੜੀ ਦੂਜਿਆਂ ਦੇ ਸਾਥੀਆਂ ਦੇ ਉਹ ਉਹਨਾਂ ਦਾ ਇੱਕੋ ਹੀ ਰੱਟ ਲਾਇਆ ਹੋਇਆ ਵੀ ਤੁਸੀਂ ਇੱਥੇ ਆ ਜਾਓ। ਹੁਣ ਜਿਹੜਾ ਸਾਡੇ ਤੇ ਕੋਈ ਬਹੁਤ ਸਾਰੇ ਦੋਸਤਾਂ ਦੇ ਵਿੱਚ ਜਾਂਦੇ ਨੇ, ਮੋਰਚਿਆਂ 'ਚ ਨਹੀਂ ਜਾਂਦੇ। ਇਹਦਾ ਮਤਲਬ ਮੋਰਚਿਆਂ 'ਚ ਜਾ ਕੇ ਲੜਾਈ ਲੜੀ ਜਾਂਦੀ ਹੈ। ਜੇ ਮੋਰਚਿਆਂ 'ਚ ਲੜਾਈ ਜਾਂਦੀ ਹੈ, ਸਾਡਾ ਫਿਰ ਸਵਾਲ ਹੈ ਵੀ ਉਹਨਾਂ ਨੇ ਇੱਥੇ ਆ ਕੇ ਰੇਲਾਂ ਜਾਮ ਕੀਤੀਆਂ ਪੰਜਾਬ 'ਚ। ਅਸੀਂ ਵੀ ਪੰਜਾਬ 'ਚ ਨਾਲ ਆਏ, ਸਾਨੂੰ ਤਾਂ ਘਰ ਹੀ ਬੈਠੀ ਕਹਿੰਦੇ ਜੇ ਅਸੀਂ ਪੰਜਾਬ 'ਚ ਲੜਦੇ ਹਾਂ। ਉਹ ਉਹਨਾਂ ਨੇ ਰੇਲਾਂ ਜਾਮ ਕਰੀਆਂ, ਫਿਰ ਉਹਨਾਂ ਨੇ ਰੇਲਾਂ ਭਾਈ ਉੱਥੇ ਪੰਜਾਬ 'ਚ ਕਾਹਦੇ ਆਏ? ਪੰਜਾਬ ਬੰਦ ਦਾ ਸੱਦਾ ਦਿੱਤਾ। ਮੋਰਚਾ ਉਹ ਕਹਿੰਦੇ ਸਾਡਾ ਸਟੇਟ ਮਤਲਬ ਪੂਰਾ ਭਾਰਤ ਪੱਧਰ ਦਾ, ਸੱਦਾ ਇਕੱਲੇ ਪੰਜਾਬ ਦਾ ਆਉਂਦਾ। ਫਿਰ ਜੇ ਉੱਥੇ ਮੋਰਚਾ ਜਿੱਤਿਆ ਜਾਣਾ, ਬਾਰਡਰਾਂ ਤੇ ਬੈਠ ਕੇ ਜਿੱਤਿਆ ਜਾਣਾ, ਫਿਰ ਉਹ ਪੰਜਾਬ ਦੇ ਵਾਸਤੇ ਕਾਹਤੋਂ ਆ ਰਹੇ ਹੈ? ਜੇ ਅਸੀਂ ਲਗਾਤਾਰ ਉਹਨਾਂ ਦੇ ਸਪੋਰਟ 'ਚ ਜਦੋਂ ਪਹਿਲਾਂ ਮੋਰਚਾ ਚੱਲਿਆ, ਸਾਡਾ ਚੰਡੀਗੜ੍ਹ ਰੱਖਿਆ ਹੋਇਆ ਸੀ, ਅਸੀਂ ਉਹ ਰੱਦ ਕਰਕੇ ਜਦੋਂ ਉਹਨਾਂ ਦੇ ਮਤਲਬ ਉਹ ਵਰੀ ਹੈ, ਗੋਲੀਆਂ ਵਰੀਆਂ, ਅੱਥਰੂ ਗੈਸ ਵਰਿਆ, ਸ਼ੁਭਕਰਨ ਮਰਿਆ। ਹੁਣ ਉਸ ਤੋਂ ਬਾਅਦ ਸ਼ੁਭਕਰਨ ਦੀ ਮੌਤ ਹੋ ਗਈ, ਉਹਦਾ ਭੋਗ ਹੈ। ਪੂਰਾ ਸੰਯੁਕਤ ਮੋਰਚੇ ਦੇ ਆਗੂ ਉੱਥੇ ਗਏ, ਅਸੀਂ ਆਪਦੀ ਜਥੇਬੰਦੀ ਵੱਲੋਂ ਉੱਥੇ ਲੰਗਰ ਵੀ ਲਾਏ। ਉਹਨੇ ਗਿਣਤੀ ਸਾਰਿਆਂ ਦੀ ਨਹੀਂ ਸੀ ਜਿੰਨੀ ਗਿਣਤੀ ਸਾਡੀ ਸੀਗੀ।
ਪ੍ਰਧਾਨ ਜੀ, ਜੇ ਗੱਲ
ਇੱਕ ਮਿੰਟ, ਇੱਕ ਮਿੰਟ ਮਾੜੀ ਜੀ, ਸਾਰਿਆਂ ਦੀ ਨਹੀਂ ਸੀਗੀ। ਜੇ ਅਸੀਂ ਏਕਤਾ ਵਧਾਉਣੀ ਹੈ, ਇਕੱਠੇ ਹੋ ਕੇ ਚੱਲਣਾ ਹੈ, ਸੰਯੁਕਤ ਮੋਰਚੇ ਦੇ ਕਿਸੇ ਆਗੂ ਨੂੰ 5 ਮਿੰਟ ਟਾਈਮ ਨਹੀਂ ਸੀ ਦਿੱਤਾ ਜਾ ਸਕਦਾ, ਜਿਹਨੇ ਉਹ ਦਿਖਾ ਕੀ ਰਹੇ ਹੈ। ਜੇ ਹੁਣ ਦੁਬਾਰੇ ਉਹਨਾਂ ਨੇ ਚਿੱਠੀ ਪਾਈ, ਉਹਦੇ ਜਵਾਬ 'ਚ ਅਸੀਂ 21 ਤਰੀਕ ਨੂੰ ਪਟਿਆਲੇ ਮਤਲਬ 6 ਮੈਂਬਰੀ ਕਮੇਟੀ ਨੂੰ ਬੁਲਾਇਆ। ਉਹ ਸਾਥੀ ਤਾਂ ਆ ਗਏ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਮੋਰਚਾ ਬਣਾਇਆ, ਇਹ ਸਾਥੀ ਉੱਥੇ ਗਏ ਨਹੀਂ। ਉਹਨਾਂ ਨੂੰ ਕਿਹਾ ਵੀ ਦੱਸੋ ਕਿਉਂ ਨਹੀਂ ਆਏ? ਫਿਰ ਹੁਣ ਏਕਤਾ ਇੱਕ ਨਾਲ ਤਾਂ ਨਹੀਂ ਹੋਣੀ, ਏਕਤਾ ਤਾਂ ਦੋਨਾਂ ਫੋਰਮਾਂ ਨਾਲ ਹੋਣੀ ਹੈ। ਉਦੋਂ ਕਹਾ ਤੁਸੀਂ ਅਗਲੇ ਦਿਨ ਕਾਕਾ ਸਾਹਿਬ ਕੋਰਟ ਦਾ ਮਤਲਬ ਲਾਈਵ ਹੋਇਆ ਬਿਆਨ ਸੁਣ ਲਓ, ਉਹ ਕਹਿੰਦਾ ਕੋਈ ਮਤਲਬ ਨਹੀਂ ਇਸ ਮੀਟਿੰਗ 'ਚ ਕਿਹੜਾ ਕੀ ਕੀ ਮਤਲਬ, ਇਹਦਾ ਕੀ ਅਰਥ ਹੈ, ਜਿਹਨੇ ਆਉਣਾ ਇੱਥੇ ਮੋਰਚੇ 'ਚ ਆ ਜੀ।
ਉਗਰਾਹਾਂ ਸਾਹਿਬ, ਤੁਹਾਡੇ ਵਿਚਾਰਕ ਮਤਭੇਦ ਹੈਗੇ ਆ ਜੀ ਆਹ ਜਿਹੜਾ?
ਹੁੰਦੇ ਹੀ ਆ ਜੀ ਹਰੇਕ ਦੇ ਤੁਹਾਡੇ ਨਾਲ ਵਿਚਾਰਧਾਰਾ ਕੋਈ ਮਤਭੇਦ ਹੋਣਗੇ ਮੇਰੇ ਤਾਂ।
ਇਸ ਕਰਕੇ ਜਥੇਬੰਦੀ ਅੱਡ ਕਿਉਂ ਹੈ ਜੇ ਤਾਂ ਹੀ ਹੈ।
ਬੰਦਿਆਂ ਦੇ ਜਥੇਬੰਦੀਆਂ ਦੇ ਬੰਦਿਆਂ ਦੇ ਪਰਿਵਾਰ ਦੇ ਵਿਚਾਰ, ਇਹ ਤਾਂ ਸੁਭਾਵਿਕ ਹੀ ਹੈ।
ਪ੍ਰਧਾਨ ਜੀ, 40 ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆ, ਕੇਂਦਰ ਸਰਕਾਰ ਨੇ ਪੂਰੀ ਤਰ੍ਹਾਂ ਅਜੇ ਗੱਲਬਾਤ ਨਹੀਂ ਕੀਤੀ ਗਈ ਜਥੇਬੰਦੀ ਨਾਲ, ਕਿਵੇਂ ਦੇਖਦੇ ਹੋ?
ਅਸੀਂ ਕਹਿੰਦੇ ਵੀ ਕੇਂਦਰ ਦੀ ਇਹ ਲਾਪਰਵਾਹੀ ਹੈ ਵੀ ਕੇਂਦਰ ਕੋਈ ਪਰਵਾਹ ਨਹੀਂ ਕਰ ਰਿਹਾ, ਇਸ ਕਰਕੇ ਕੇਂਦਰ ਨੂੰ ਉਹਨਾਂ ਨਾਲ ਗੱਲ ਕਰਨੀ ਚਾਹੀਦੀ। ਜੇ ਹੁਣ ਕੀ ਗੱਲ ਹੁੰਦੀ ਹੈ, ਕੇਂਦਰ ਸਰਕਾਰ ਤੇ ਰਾਜ ਸਰਕਾਰ ਦੋਨੇ ਦੋਸ਼ੀ।
ਉਦੋਂ ਬਾਅਦ ਅਸੀਂ ਇਹ ਕਹਿਣੀ ਚਾਹੁੰਦੇ ਹਾਂ, ਦੇਖੋ ਸੁਪਰੀਮ ਕੋਰਟ ਹੈ, ਸੁਪਰੀਮ ਕੋਰਟ ਨੰਗਾ ਚਿੱਟਾ ਹੋ ਕੇ ਸੈਂਟਰ ਦੇ ਪੱਖ ਦੇ ਹਿਸਾਬ ਨਾਲ ਚੱਲ ਰਿਹਾ, ਯਾਨੀ ਉਹ ਸਾਰੇ ਅੰਦੋਲਨ ਨੂੰ ਵੀ ਪੰਜਾਬ ਸਰਕਾਰ ਦੇ ਖਿਲਾਫ ਤਾਂ ਉਹਨੂੰ ਚੱਕ ਕੇ ਲਿਆਓ। ਜੇ ਉਹਨੂੰ ਚੱਕ ਕੇ ਲਿਆਉਣਗੇ, ਜਿੰਨਾ ਉਹ ਅਗਲੇ ਜੇ ਜ਼ੋਰ ਨਾਲ ਬੈਠੇ ਆ, ਇੱਕ ਨੂੰ ਬਚਾਉਂਦੇ ਤੁਸੀਂ ਉੱਥੇ ਦਰਜਨਾਂ ਹੋਰ ਮਾਰਦੇ ਹੋ। ਜੇ ਉਹ ਐਡੀ ਸਾਡੀ ਉੱਚ ਕੋਟੀ ਦੀ ਉਹ ਕੋਰਟ ਹੈ ਸੁਪਰੀਮ ਕੋਰਟ, ਉਹ ਸੈਂਟਰ ਨੂੰ ਕਿਉਂ ਨਹੀਂ ਹਦਾਇਤ ਕਰਦੀ? ਜੇ ਉਹ ਜਿਹੜੀ ਕੋਈ ਵਿਧਾਨ ਸਭਾ ਦੀ ਜਾਂ ਉਹ ਪਾਰਲੀਮੈਂਟ ਦੀ ਬਣੀ ਹੈ, ਸੰਸਦ ਕਮੇਟੀਆਂ ਬਣੀਆਂ, ਉਹ 'ਚ ਭਾਰਤੀ ਜਨਤਾ ਪਾਰਟੀ ਦੇ MP ਵਿੱਚ ਹੈ, ਜੇ ਉਹਨਾਂ ਨੇ ਕਹਿਤਾ ਵੀ MSP ਵਾਲੀ ਗੱਲ ਠੀਕ ਹੈ, ਇਹਦੀ ਕਾਨੂੰਨੀ ਗਰੰਟੀ ਦੇਣੀ ਚਾਹੀਦੀ ਹੈ, ਇੱਥੋਂ ਦਾ ਮਤਲਬ ਰਾਸ਼ਟਰਪਤੀ ਬੋਲੀ ਜਾਂਦਾ, ਜੇ ਇੰਨੇ ਕੋਈ ਬੋਲੀ ਜਾਂਦੇ ਆ, ਫਿਰ ਕੋਰਟ ਨੂੰ ਤਾਂ ਉਹਨਾਂ ਨੂੰ ਕਹਿਣਾ ਚਾਹੀਦਾ ਵੀ ਉਹਦੀ ਜਾਨ ਬਚਾਓ, ਇਹਨਾਂ ਦੀਆਂ ਮੰਗਾਂ ਤੁਰੰਤ ਮੰਨ ਕੇ ਲਾਗੂ ਕਰੋ, ਇਹ ਕਹਿਣਾ ਚਾਹੀਦਾ।
ਭਾਜਪਾ ਦੇ ਕਈ ਆਗੂ ਕਹਿ ਰਹੇ ਹੈਗੇ ਆ, ਹਰਿਆਣੇ 'ਚ ਅਸੀਂ 24 ਫਸਲਾਂ ਤੇ ਜਿਹੜੀ ਹੈ ਗਰੰਟੀ ਦੇ ਰਹੇ ਹਾਂ।
ਇਹ ਮੋਦੀ ਵਾਲਾ ਐਲਾਨ ਹੀ ਹੈ, ਕਿਉਂਕਿ ਮੋਦੀ ਵੀ ਕਹਿੰਦਾ ਐਮਐਸਪੀ ਹੈਗੀ ਹੈ, ਐਮਐਸਪੀ ਰਹੂਗੀ। ਸਵਾਲ ਹੈ ਵੀ ਉਸ ਐਮਐਸਪੀ ਦੇ ਕੋਈ ਖਰੀਦਦਾ? ਇਸ ਅੰਦੋਲਨ ਨੂੰ ਲੋਕਾਂ ਨੂੰ ਦਿਖਾਉਣ ਖਾਤਰ ਕਿ ਹਰਿਆਣੇ ਦੇ ਲੋਕ ਇਹਦੀ ਸਪੋਰਟ ਨਾ ਕਰਨ, ਹਾਲਾਂਕਿ ਇਧਰ ਅੰਦੋਲਨ ਚੱਲ ਰਿਹਾ ਵੀ ਕਾਨੂੰਨੀ ਗਰੰਟੀ ਦਿਓ, ਉਹਨਾਂ ਨੇ ਚੱਕ ਕੇ ਖਰੜਾ ਸਾਡੇ ਮੱਥੇ ਮਾਰਿਆ ਸਾਰੀਆਂ ਸਟੇਟਾਂ ਦੇ ਵੀ ਅਸੀਂ ਤਾਂ ਜੋ ਤੁਸੀਂ ਦਿੱਲੀ ਮਨਾ ਕੇ ਆਏ ਹੋ, ਹਮਲੇ ਨੂੰ ਰੋਕਿਆ, ਉਹਨਾਂ ਨੇ ਹਮਲਾ ਤਾਂ ਫੇਰ ਵਿੱਢਤਾ। ਯਾਨੀ ਸਰਕਾਰ ਦਾ ਰਵੱਈਆ ਕੀ ਆ ਗਿਆ ਵੀ ਸਾਨੂੰ ਕੋਈ ਪਰਵਾਹ ਨਹੀਂ, ਕੋਈ ਲੜਦਾ, ਕੋਈ ਕੀ ਕਰਦਾ, ਅਸੀਂ ਤਾਂ ਸਾਰਾ ਕੁਝ ਕਾਰਪੋਰੇਟਾਂ ਨੂੰ ਸਮਾਉਣਾ।
ਠੀਕ ਹੈ।